ਬੀਤੇ ਦਿਨ ਸ਼ਹਿਣਾ ਬੱਸ ਸਟੈਂਡ ਉੱਪਰ ਹੋਏ ਸਾਬਕਾ ਸਰਪੰਚ ਮਲਕੀਤ ਕੌਰ ਦੇ ਬੇਟੇ ਸੁਖਵਿੰਦਰ ਸਿੰਘ ਕਲਕੱਤਾ ਦੇ ਕਤਲ ਦਾ ਮਾਮਲਾ ਤਿੱਖੇ ਸੰਘਰਸ਼ ਦੇ ਰਾਹ ਪੈ ਚੁੱਕਾ ਹੈ। ਘਟਨਾ ਦੇ ਦੂਸਰੇ ਦਿਨ ਵੀ ਵੱਖ-ਵੱਖ ਸਮਾਜ ਸੇਵੀਆਂ, ਵੱਖ-ਵੱਖ ਰਾਜਨੀਤਿਕ ਪਾਰਟੀਆਂ, ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਧਰਨੇ ਨੂੰ ਸੰਬੋਧਨ ਕੀਤਾ ਗਿਆ। ਇਸ ਮੌਕੇ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਮੌਜੂਦਾ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕਾਰਜਕਾਲ ਦੌਰਾਨ ਪੰਜਾਬ ਦੀ ਸਥਿਤੀ ਦਿਨੋ-ਦਿਨ ਗੰਭੀਰ ਹੁੰਦੀ ਜਾ ਰਹੀ ਹੈ ਅਤੇ ਮਾਵਾਂ ਦੇ ਸੈਂਕੜੇ ਨੌਜਵਾਨ ਪੁੱਤਰ ਇਸੇ ਤਰ੍ਹਾਂ ਹੀ ਮੌਤ ਦੇ ਘਾਟ ਉਤਾਰ ਦਿੱਤੇ ਜਾਂਦੇ ਹਨ। ਬਲਕੌਰ ਸਿੰਘ ਨੇ ਕਿਹਾ ਕਿ ਪਤਾ ਨਹੀਂ ਅਜੇ ਹੋਰ ਕਿੰਨਾ ਚਿਰ ਸਿੱਧੂ ਮੂਸੇਵਾਲਾ, ਦੀਪ ਸਿੱਧੂ, ਸੁਖਵਿੰਦਰ ਕਲਕੱਤਾ ਵਰਗੇ ਨੌਜਵਾਨ ਇਸੇ ਤਰ੍ਹਾਂ ਹੀ ਮੌਤ ਦੇ ਮੂੰਹ ਵਿੱਚ ਜਾਂਦੇ ਰਹਿਣਗੇ, ਪਰ ਅਫਸੋਸ ਹੈ ਸਰਕਾਰਾਂ ਕੁੰਭਕਰਨੀ ਨੀਂਦ ਸੁੱਤੀਆਂ ਪਈਆਂ ਹਨ ਅਤੇ ਦੋਸ਼ੀ ਸਰਕਾਰਾਂ ਦੀ ਸੈਅ ਤੇ ਐਸ਼ਾਂ ਕਰਦੇ ਹਨ। ਹਾਲਾਂਕਿ ਇਸ ਘਟਨਾ ਦੇ ਤਿੰਨ ਮੁੱਖ ਦੋਸ਼ੀ ਪੁਲਿਸ ਵੱਲੋਂ ਫੜ ਲਏ ਗਏ ਹਨ।
ਕਲਕੱਤਾ ਮਾਰਤਾ। ਓ ਮੇਰੇ ਵੀਰੋ, ਕਿੱਥੇ ਕਿੱਥੇ ਤੁਸੀਂ ਉਹ ਕਰੋਗੇ?
ਦੇ ਵਿੱਚ ਲਾਸ਼ ਰੱਖ ਲੈਂਦਾ ਤੇ ਮੇਰੇ ਕੋਲ ਲੱਖਾਂ ਬੰਦਾ ਸੀ।
ਸਾਡੇ ਭਰਾ ਨੌਜਵਾਨਾਂ ਦੇ ਕੋਈ ਪਿੱਛੇ ਜਾਂਦੇ ਸੀ, ਸਾਡੇ ਨਾਲ
ਮੈਂ ਇਹਨਾਂ ਦੀ ਸ਼ਬਦਾਂ ਦੀ ਮਰਿਆਦਾ, ਮੇਰੇ ਮ- ਸ਼ਬਦ ਬਹੁਤ ਭੈੜੇ ਮ- ਮ- ਮਨ ਦੇ ਵਿੱਚ ਆ ਰਹੇ ਨੇ, ਇਹਨਾਂ ਦੀ ਪੂਛ ਚੁਕਾ ਦਿੰਦਾ ਮੈਂ।
ਪੜ੍ਹੇ ਲਿਖੇ
ਪਰੰਤੂ ਉਦੋਂ ਆਪਾਂ ਇੱਕ ਫੌਜੀ ਹੋਣ ਦੇ ਨਾਤੇ ਆਪਣੇ ਮਨ 'ਚ ਇਹ ਹੁੰਦਾ ਹੈ ਕਿ ਤੇਰਾ ਤਾਂ ਉੱਜੜ ਗਿਆ, ਤੂੰ ਕਿਸੇ ਦਾ ਹੋਰ ਨਾ ਉਜਾੜ।
ਪੜ੍ਹੇ ਲਿਖੇ
ਉਦੋਂ ਕੀ ਸੀ, ਕੋਈ ਪੋਲੀਟੀਕਲ ਪ੍ਰੈਸ਼ਰ ਸੀ ਜਾਂ ਸਮਝ ਨਹੀਂ ਆ ਪਾ ਰਿਹਾ ਸੀ? ਕਿਉਂਕਿ
ਸਮਝ ਨਹੀਂ ਆਉਂਦਾ ਜਦੋਂ ਪਰਿਵਾਰ ਦੇ ਉੱਤੇ ਐਡਾ ਵੱਡਾ ਪਹਾੜ ਡਿੱਗਦਾ ਹੈ। ਮੈਂ ਹੁਣ ਇਹੀ ਗੱਲ ਕਹਿ ਕੇ ਆਇਆ ਵੀ ਪਰਿਵਾਰ ਨੂੰ ਕੁਝ ਨਹੀਂ ਪਤਾ। ਜੇ ਤੁਸੀਂ ਉਹ ਭੈਣ ਨੂੰ ਕਹੋਗੇ ਕਿਵੇਂ ਕਰੀ, ਉਹ ਕੀ ਕਹਿ- ਕੀ ਦੱਸ ਸਕਦੀ ਹੈ?
ਬਣਾਉਂਦਾ ਕੌਣ ਆ? ਤੁਸੀਂ
ਜੇ ਇਹਨਾਂ ਦਾ ਭੈ- ਭੈਣ ਭਾਈ ਨੇ ਜਿਹੜੇ ਮਾਂ ਪਿਓ, ਕੀ ਦੱਸਣਗੇ?
ਚੁਣੇ ਨਾ ਇੱਥੋਂ
ਉਹ ਉਹਨਾਂ ਦਾ ਦਿਮਾਗ ਸੋਚਣਾ ਬੰਦ ਕਰ ਦਿੰਦਾ ਹੈ। ਜਿਹੜੇ ਆਪਾਂ ਸਾਈਡ ਤੇ ਭੈਣ ਭਾਈ ਹੁੰਦੇ ਆ, ਯਾਰ ਦੋਸਤ ਹੁੰਦੇ ਆ, ਤੁਸੀਂ ਜਿਹੜੀ ਕਮੇਟੀ ਬਣਾਓਗੇ ਉਹ ਸਹੀ ਫੈਸਲਾ ਲੈ ਸਕਦੀ।
ਜਿਨ੍ਹਾਂ ਨੂੰ
ਬਲਕੌਰ ਬਲਕੌਰ ਜੀ, ਜਿਵੇਂ ਉਹ ਕਈ ਵਾਰ ਪਹਿਲਾਂ ਵੀ ਨਾ ਦਰਖਾਸਤ ਦੇ ਚੁੱਕੇ ਸੀਗੇ ਕਿ ਮੇਰੀ ਜਾਨ ਨੂੰ ਖਤਰਾ ਕਿ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ, ਪਰ ਉਹਨਾਂ ਨੂੰ ਸਿਕਿਉਰਿਟੀ ਨਹੀਂ ਮਿਲਦੀ। ਕੀ ਪ੍ਰਸ਼ਾਸਨ ਇਹ ਗੱਲ ਚਾਹੁੰਦਾ ਵੀ ਕੋਈ ਵੀ ਨੌਜਵਾਨ ਪੰਜਾਬ ਦੇ ਲਈ ਨਾ ਬੋਲੇ?
ਗੱਲ ਨਹੀਂ ਕਰਨੀ ਉਹਦੇ
ਮੈਂ ਤੁਹਾਡੇ ਕੋਲ, ਤੁਸੀਂ ਮੇਰੇ ਬੇਟੇ ਤੇ ਲਾ ਲਓ, ਸਾਡੇ ਨਾਲ ਕੀ ਨੇ, ਸੇਮ ਉਹੀ ਤਾਂ ਗੱਲਾਂ ਨੇ, ਸਿਰਫ ਕੇਵਲ ਸ਼ੁਭਦੀਪ ਦੀ ਜਗ੍ਹਾ ਤੇ ਸੁਖਵਿੰਦਰ ਆਇਆ, ਬਾਕੀ ਤਾਂ ਹਾਲਾਤ ਉਹੀ ਨੇ। ਸਿਕਿਉਰਿਟੀ ਵਿਡਰਾ ਕਰਦੇ ਆ, ਸਿਕਿਉਰਿਟੀ ਅਨਾਉਂਸ ਕਰਦੇ ਆ। ਜਿੰਨਾ ਚਿਰ ਉਹਦਾ ਕਤਲ ਨਹੀਂ ਹੁੰਦਾ ਤਦ ਤੱਕ ਉਹਦਾ ਪਿੱਛਾ ਕਰਵਾਇਆ ਜਾਂਦਾ। ਜਦੋਂ ਉਹਨੂੰ ਪੂਰਾ ਪਤਾ ਲੱਗਿਆ ਉਹਨੇ ਕਮਲੇ ਦਾ ਅਸਲਾ ਜਮ੍ਹਾਂ ਕੀਤਾ, ਕਿਉਂ ਕੀਤਾ ਭਾਈ?
ਵਿਰੋਧ ਗੱਲ ਕਰਦੇ
ਜੇ ਉਹ ਕੋਈ ਅਸਲੇ ਨਾਲ ਕ੍ਰਾਈਮ ਕਰੂਗਾ ਤਾਂ ਉਦੋਂ ਪਰਚਾ ਦੇ ਦਿਓ ਤੇ ਉਹਨੇ ਸੁਰੱਖਿਆ ਦੇ ਲਈ ਲਿਆ, ਕਿਉਂ ਬਾਰ-ਬਾਰ ਜਮ੍ਹਾਂ ਕਰਾਉਂਦੇ ਹੋ ਰੋਜ਼?
ਸਾਨੂੰ ਤਾਂ ਬਈ ਇਹ
ਅਸਲਾ ਕਰਨਾ ਕੀ ਅਸੀਂ ਦਿਖਾਵੇ ਖਾਤਰ ਲਿਆ?
ਹੋ ਕੇ ਮੌਤਾਂ ਵੀ ਮਰ ਗਿਆ
ਅਸਲਾ ਵਾਪਸ ਲੈ ਲਿਆ। ਉਹ ਜਦੋਂ ਪਤਾ ਵੀ ਇਕੱਲਾ ਬੈਠਾ, ਜਾ ਕੇ ਉਹਨੂੰ ਗੋਲੀ ਮਾਰਤੀ।
ਨਾਲੇ ਕੋਈ ਇਲੈਕਸ਼ਨ ਨਹੀਂ ਹੈ, ਕੋਈ ਕੁਝ ਨਹੀਂ ਹੈ, ਅਸਲਾ ਵਾਪਸ ਲੈਣ ਦਾ ਕੋਈ ਕਾਰਨ ਤਾਂ ਹੋਵੇ।
ਕਾਰਨ ਕੀ ਹੋਣਾ ਜੀ? ਕਾਰਨ ਕਾਰਨ ਸਿਆਸੀ ਨੇ, ਕਾਰਨ ਰਾਜਨੀਤਿਕ ਨੇ।
ਜਿਨ੍ਹਾਂ ਨੂੰ ਚੰਗ ਇਹਨਾਂ ਨੂੰ
ਤੁਸੀਂ ਇਹ ਦੱਸੋ, ਜਿਹੜਾ ਮੁੰਡਾ ਉਹ ਇਕੱਠੇ ਦਾ ਖਾਂਦੇ ਪੀਂਦੇ ਰਹੇ ਨੇ, ਉਹਦੀ ਐਡੀ ਕੀ ਰੰਜਿਸ਼ ਆ ਗਈ ਵੀ ਉਹਦੀ ਜਾਨ ਲੈਣ ਤੇ ਆ ਗਿਆ ਉਹ?
ਪੰਦਰਾਂ ਸਾਲ ਇਕੱਠੇ ਰਹੇ।
ਆਪ ਜ਼ਿੰਮੇਵਾਰ ਸੀ।
ਉਹਨੂੰ ਬਸ ਕਿਵੇਂ ਨਾ ਕਿਵੇਂ ਖਰੀਦ ਲਿਆ, ਪ੍ਰੈਸ਼ਰ ਚ ਕਰ ਲਿਆ, ਕਤਲ ਕਰਵਾਤਾ। ਮਨਸ਼ਾ ਉਹਦੀ ਹੱਲ ਕਰ ਲਈ, ਉਹਨਾਂ ਦੀ ਦੋਨਾਂ ਦੀ ਲੜਾਈ ਬਣਾ ਕੇ ਉਹਨੂੰ ਫਾਈਲ ਕਰ ਦੇਣਗੇ।
ਤੁਸੀਂ ਪਰਿਵਾਰ ਨੂੰ ਵੀ ਮਿਲੇ ਹੋਗੇ, ਪੂਰੀ ਘਟਨਾ ਵੀ ਦੇਖੀ ਹੈਗੀ, ਤੁਹਾਨੂੰ ਕੀ ਲੱਗਦਾ ਮੈਂਟਲੀ ਪ੍ਰਿਪੇਅਰ ਕੀਤਾ ਗਿਆ ਸੀ ਇਸ ਕੰਮ ਲਈ ਉਸ ਨੂੰ?
ਬਿਲਕੁਲ, ਦੇਖੋ ਜਿੱਦਾਂ ਦੇ ਹਾਲਾਤ ਮੈਂ ਦੇਖ ਰਿਹਾ।
ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ, ਗੁੰਡਾਗਰਦੀ ਨਹੀਂ ਚਲੇਗੀ।